ਸਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਸਤਸੰਗੀ ਜਨੋ, ਬੜੇ ਭਾਗਾਂ ਵਾਲੇ ਹੋ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ ਸਥਾਨ ਦੀਆਂ ਹਾਜ਼ਰੀਆਂ ਭਰ ਕੇ, ਗੁਰਬਾਣੀ ਦਾ ਸਰਵਣ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਧ ਸੰਗਤ ਜੀ, ਧੁਬਰੀ ਸਾਹਿਬ ਇੱਕ ਪਵਿੱਤਰ ਤੀਰਥ ਸਥਾਨ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਦਰਾਂ ਸੌ ਪੰਜ ਵਿੱਚ ਆਪਣੇ ਪਵਿੱਤਰ ਚਰਨ ਪਾਏ ਸਨ। ਜਦੋਂ ਮੁਗਲ ਸਮਰਾਟ ਔਰੰਗਜ਼ੇਬ ਨੇ ਰਾਜਾ ਮਾਨ ਸਿੰਘ ਜੈਪੁਰ ਦੇ ਪੋਤੇ ਰਾਜਾ ਰਾਮ ਸਿੰਘ, ਕਾਮਰੂਪ ਅਸਾਮ ਦੇ ਉਮ ਰਾਜਾ ਪ੍ਰਣਪਾਲ ਚੱਕਰਧਰ ਸਿੰਘ ਜੀ ਚੜ੍ਹਾਈ ਕਰਨ ਭੇਜਿਆ ਸੀ ਤੇ ਰਾਜਾ ਰਾਮ ਸਿੰਘ ਨੇ ਬੇਨਤੀ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਰੱਖਿਆ ਵਾਸਤੇ ਇੱਥੇ ਦਰਿਆਓ ਬ੍ਰਹਮਪੁੱਤਰ ਰਮਣੀਕ ਤੇ ਸੁੰਦਰ ਕਿਨਾਰੇ ਤੇ ਬਿਰਾਜੇ ਸਨ। ਸਾਹਿਬਾਂ ਨੇ ਇੱਥੇ ਬੈਠ ਕੇ ਰਾਜਾ ਰਾਮ ਸਿੰਘ, ਰਾਜਾ ਚੱਕਰਧਰ ਸਿੰਘ ਜੀ ਆਪਸ ਵਿੱਚ ਸੁਲ੍ਹਾ ਕਰਾਈ ਸੀ। ਉਹ ਸੁਲ੍ਹਾ ਦੇ ਖੁਸ਼ੀ ਵਿੱਚ ਦੋਹੇ ਰਾਜਾ ਫੌਜਾਂ ਨੇ ਪੰਜ ਲੱਖ ਡਾਲਾ ਮਿੱਟੀਆਂ ਦੀਆਂ ਭਰ ਕੇ ਮਹਾਰਾਜ ਦੀ ਆਗਿਆ ਨਾਲ ਇੱਕ ਉੱਚਾ ਥੜਾ ਬਣਾ ਦਿੱਤਾ, ਜਿਸ ਉੱਤੇ ਗੁਰੂ ਸਾਹਿਬ ਆਪ ਬਿਰਾਜਮਾਨ ਹੋਏ ਸਨ। ਰਾਜਾ ਆਪਸ ਵਿੱਚ ਮੇਲ ਮਿਲਾਪ ਹੋਣ ਤੋਂ ਬਾਅਦ ਜਿਹੜਾ ਇੱਥੇ ਦਾ ਨੇਤਾਜ ਤੋਬਨ ਸੀ ਜਾਦੂਗਰਨੀ, ਉਹਨਾਂ ਨੂੰ ਪਤਾ ਲੱਗਾ ਕਿ ਰਾਜਾ ਆਪਸ ਵਿੱਚ ਮੇਲ ਮਿਲਾਪ ਹੋ ਗਿਆ, ਸਾਨੂੰ ਪੁੱਛਿਆ ਨਹੀਂ। ਉਹਨਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉੱਤੇ ਇੱਕ ਬਹੁਤ ਬੜਾ ਪੱਥਰ ਦਾ ਵਾਰ ਕੀਤਾ ਸੀ, ਜੋ ਗੁਰੂ ਮਹਾਰਾਜ ਦੇ ਇਸ਼ਾਰੇ ਨਾਲ ਗੁਰੂ ਜੀ ਤੋਂ ਦੂਰ ਹੀ ਡਿੱਗ ਪਿਆ ਸੀ। ਉਹ ਪੱਥਰ ਅੱਜ ਵੀ ਮੌਜੂਦ ਹੈ, ਕਚਹਿਰੀ ਦੇ ਨੁੱਕਰ ਵਿੱਚ ਕਾਇਮ ਹੈ।
ਜਾਦੂਗਰਨੀ ਪਹਿਲਾ ਵਾਰ ਜਦੋਂ ਖਾਲੀ ਚਲਾ ਗਿਆ, ਫਿਰ ਉਹਨਾਂ ਨੇ ਗਵਾਲਪਾਰਾ ਤੋਂ ਇੱਕ ਬਹੁਤ ਬੜਾ ਪੀਪਲ ਦਾ ਪੇੜ ਥੱਲੋਂ ਪੁੱਟ ਕੇ ਉੱਤੇ ਉੱਪਰ ਬਹਿ ਕੇ ਆਏ ਸੀ ਗੁਰੂ ਜੀ ਦੇ ਮਾਰੂ ਹਮਲਾ ਕਰਨ ਵਾਸਤੇ। ਉਹ ਵੀ ਗੁਰੂ ਜੀ ਦੇ ਇਸ਼ਾਰੇ ਨਾਲ ਹਵਾ ਵਿੱਚ ਅਟਕ ਗਿਆ। ਉਹਦੇ ਮਨ ਵਿੱਚ ਆ ਕੇ ਸਾਡੇ ਵੱਸ ਦੀ ਗੱਲ ਨਹੀਂ, ਇਹ ਕੁਦਰਤੀ ਪਾਵਰ ਹੈ। ਫਿਰ ਥੱਲੋਂ ਆ ਕੇ ਗੁਰੂ ਦੇ ਚਰਨਾਂ ਦੇ ਡਿੱਗ ਪਈ, ਗੁਰੂ ਜੀ ਮੈਨੂੰ ਮਾਫ ਕਰ ਦਿਓ। ਗੁਰੂ ਸਾਹਿਬ ਕਹਿੰਦੇ ਬਈ ਤੂੰ ਇਸ ਤਰ੍ਹਾਂ ਕੰਮ ਤੂੰ ਕਿਉਂ ਕਰਦੀ, ਤੂੰ ਭਲਾ ਦਾ ਕੰਮ ਕਰ, ਤੇਰਾ ਨਾ ਹੋਏ। ਗੁਰੂ ਜੀ ਮੈਂ ਚਾਹੁੰਦਾ ਕਿ ਮੇਰਾ ਇੱਥੇ ਨਾ ਹੋਵੇ। ਗੁਰੂ ਸਾਹਿਬ ਨੇ ਕਿਹਾ ਬਈ ਤੇਰੇ ਨਾਂ ਤੇ ਇਹ ਸ਼ਹਿਰ ਵਸੇਗਾ। ਜਾਤ ਦੀ ਤੋਬਨ ਸੀ, ਤੋਬਨ ਕਰਕੇ ਇਹ ਸ਼ਹਿਰ ਦਾ ਨਾਂ ਹੋ ਗਿਆ ਧੁਬਰੀ ਤੇ ਗੁਰਦੁਆਰੇ ਸਾਹਿਬ ਦਾ ਹੋ ਗਿਆ ਧੁਬਰੀ ਸਾਹਿਬ। ਤਹੀਂ ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਵਿਖੇ ਪਵਲਿਓ। ਜਿਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਹ ਅਸਥਾਨ ਤੇ ਬਿਰਾਜਮਾਨ ਸਨ ਤੇ ਪਟਨੇ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ। ਪਟਨੇ ਵਾਸੀ ਸੰਗਤਾਂ ਨੂੰ ਪਤਾ ਲੱਗਾ ਕਿ ਇਸ ਵੇਲੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਧੁਬਰੀ ਵਿੱਚ ਬਿਰਾਜਮਾਨ ਹਨ। ਉਥੋਂ ਸੰਗਤਾਂ ਚੱਲ ਕੇ ਇੱਥੇ ਆ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤਾ, ਗੁਰੂ ਜੀ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਵੇ, ਆਪ ਜੀ ਨੂੰ ਪੁੱਤਰ ਹੋਇਆ, ਲਾਲ ਹੋਇਆ। ਗੁਰੂ ਜੀ ਬੜੇ ਪ੍ਰਸੰਨ ਹੋਏ, ਸਾਰੇ ਸੰਗਤਾਂ ਨੂੰ ਸੰਬੋਧਿਤ ਕੀਤਾ, ਇੱਕ ਹੁਕਮਨਾਮਾ ਜਾਰੀ ਕੀਤਾ। ਪਟਨੇ ਵਾਸੀ ਸੰਗਤਾਂ ਨੂੰ ਵਧਾਈ ਪੱਤਰ ਲਿਖਿਆ ਸੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ। ਉਹ ਹੁਕਮਨਾਮਾ ਅੱਜ ਵੀ ਪਟਨਾ ਸਾਹਿਬ ਹੈ। ਆਪ ਜੀ ਪਟਨਾ ਸਾਹਿਬ ਦਰਸ਼ਨ ਕਰਨ ਜਾਓਗੇ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ਸਤਰ ਦਰਸ਼ਨ ਕਰਾਉਂਦੇ ਨੇ, ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਜੋ ਹੁਕਮਨਾਮਾ ਲਿਖਿਆ ਸੀ ਇੱਥੋਂ, ਉਸ ਵੇਲੇ ਜ਼ਿਕਰ ਕਰਦੇ ਨੇ ਕਿ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਨਮ ਹੋਇਆ ਸੀ, ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਧੁਬਰੀ ਅਸਾਮ ਵਿੱਚ ਵਿਰਾਜਮਾਨ ਸਨ। ਇੱਕ ਤ੍ਰਿਪੁਰਾ ਦਾ ਰਾਜਾ ਸੀ ਰਾਮ ਰਾਏ, ਜਿਨ੍ਹਾਂ ਨੂੰ ਔਲਾਦ ਨਹੀਂ ਸੀ। ਉਹਨਾਂ ਨੂੰ ਪਤਾ ਲੱਗਾ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਪੁੱਤਰ ਹੋਇਆ ਹੈ। ਉਹ ਵੀ ਰਾਜਾ ਰਾਣੀ ਇੱਥੇ ਆ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕੀਤਾ ਤੇ ਗੁਰੂ ਜੀ ਸਾਹਿਬ ਨੂੰ ਕਿਹਾ ਵੀ ਗੁਰੂ ਜੀ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਵੇ, ਆਪ ਜੀ ਨੂੰ ਪੁੱਤਰ ਹੋਇਆ, ਲਾਲ ਹੋਇਆ।
ਵਧਾਈ ਦੇਣ ਤੋਂ ਬਾਅਦ ਰਾਜਾ ਰੋਣ ਲੱਗਾ। ਗੁਰੂ ਸਾਹਿਬ ਕਹਿੰਦੇ, ਰਾਜਾ ਤੂੰ ਮੈਨੂੰ ਵਧਾਈ ਵੀ ਦੇ ਰਿਹਾ ਹੈ, ਰੋ ਵੀ ਰਿਹਾ, ਕੀ ਗੱਲ ਹੈ? ਕਹਿਣ ਲੱਗਾ, ਮਹਾਰਾਜ ਅਸੀਂ ਇਸ ਕਰਕੇ ਰੋ ਰਹੇ ਹਾਂ ਕਿ ਸਾਡਾ ਜਿਹੜਾ ਉਮਰ ਹੈ ਉਹ ਕਰੀਬਨ ਸੱਤਰ ਸਾਲ ਹੋ ਚੁੱਕੇ ਹਨ, ਕੋਈ ਔਲਾਦ ਨਹੀਂ ਹੈ, ਕੋਈ ਵਾਰਿਸ ਨਹੀਂ ਹੈ, ਮੇਰੇ ਜੋ ਧਨ ਦੌਲਤ ਹਨ ਕੋਈ ਸੰਭਣ ਵਾਲਾ ਨਹੀਂ ਹੈ, ਤੁਸੀਂ ਕਿਰਪਾ ਕਰੋ ਮੈਨੂੰ ਵੀ ਪੁੱਤਰ ਦੀ ਦਾਤ ਬਖਸ਼ੋ। ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਰਾਜਾ ਰਾਣੀ ਨੂੰ ਬਿਠਾ ਕੇ ਅਸ਼ੀਰਵਾਦ ਦਿੱਤਾ, ਜਾਓ ਤੈਨੂੰ ਪੁੱਤਰ ਹੋਏਗਾ, ਤੂੰ ਉਹਦਾ ਨਾਂ ਰੱਖੀ ਰਤਨ ਰਾਏ। ਰਾਜਾ ਕਹਿਣ ਲੱਗਾ, ਮਹਾਰਾਜ ਅੱਗੇ ਵੀ ਕਈ ਮਹਾਂਪੁਰਸ਼ਾਂ ਨੇ ਮੈਨੂੰ ਬਚਨ ਦਿੱਤਾ ਹੈ ਕਿ ਤੁਹਾਨੂੰ ਪੁੱਤਰ ਹੋਏਗਾ, ਆਪ ਜੀ ਬਚਨ ਦੇ ਰਹੇ ਹੋ ਕਿ ਪੁੱਤਰ ਹੋਏਗਾ ਤੇ ਮੈਨੂੰ ਪਤਾ ਕਿਵੇਂ ਲੱਗੇਗਾ? ਗੁਰੂ ਸਾਹਿਬ ਨੇ ਕਿਹਾ ਕਿ ਜਦੋਂ ਇਹਦਾ ਜਨਮ ਹੋਏਗਾ ਇਹਦੇ ਮਾਥੇ ਤੇ ਇੱਕ ਓੰਕਾਰ ਦਾ ਨਿਸ਼ਾਨ ਹੋਏਗਾ। ਕੁਝ ਚਿਰਾਂ ਤੋਂ ਬਾਅਦ ਜਦੋਂ ਬਾਲਕ ਨੇ ਜਨਮ ਲਿਆ ਤੇ ਉਹਦੇ ਮਾਥੇ ਤੇ ਇੱਕ ਓੰਕਾਰ ਦਾ ਨਿਸ਼ਾਨ ਸੀ। ਰਾਜਾ ਰਾਣੀ ਬੜੇ ਪ੍ਰਸੰਨ ਹੋਏ ਜਦੋਂ ਪੁੱਤਰ ਦਾ ਜਨਮ ਹੋਇਆ। ਉੱਥੇ ਅਰਦਾਸ ਕੀਤੀ ਹੈ, ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪ ਜੀ ਨੇ ਅਪਾਰ ਕਿਰਪਾ ਕੀਤੀ, ਮਹਾਰਾਜ ਆਪ ਜੀ ਨੇ ਮੈਨੂੰ ਪੁੱਤਰ ਦੀ ਦਾਤ ਬਖਸ਼ਿਸ਼ ਹੈ, ਆਪ ਜੀ ਦਾ ਕੋਟਾਨ ਕੋਟ ਧੰਨਵਾਦ ਹੈ। ਸ਼ੁਕਰਾਨਾ ਕਰ ਰਹੇ ਹਨ ਸਤਿਗੁਰੂ ਦੇ। ਰਾਜਾ ਰਤਨ ਰਾਏ ਜਦੋਂ ਵੱਡਾ ਹੋਇਆ ਤੇ ਆਪਣੇ ਮਾਂ ਨੂੰ ਪੁੱਛਿਆ, ਮਾਂ ਇਹ ਮੇਰੇ ਮਾਥੇ ਤੇ ਕਿਸ ਚੀਜ਼ ਦਾ ਨਿਸ਼ਾਨ ਹੈ? ਕਹਿਣ ਲੱਗਾ, ਬੇਟਾ ਇਹ ਜਿਹੜਾ ਨਿਸ਼ਾਨ ਹੈ ਇਹ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਆਸ਼ੀਰਵਾਦ ਤੋਂ ਪੈਦਾ ਹੋਇਆ, ਉਹਨਾਂ ਦਾ ਇਹ ਮੋਹਰ ਹੈ, ਉਹਨਾਂ ਦੇ ਇਹ ਚਿੰਨ੍ਹ ਹੈ। ਕਹਿਣ ਲੱਗਾ, ਮਾਂ ਮੈਂ ਚਾਹੁੰਦਾ ਕਿ ਗੁਰੂ ਸਾਹਿਬ ਜੀ ਦਾ ਦਰਸ਼ਨ ਕਰਾਂ, ਗੁਰੂ ਸਾਹਿਬ ਨੂੰ ਜਾ ਕੇ ਕੁਝ ਭੇਟਾ ਦੇਵਾਂਗਾ। ਸੋਲਾਂ ਸੌ ਪਚੱਤਰ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਚਾਂਦਨੀ ਚੌਕ ਵਿੱਚ ਸ਼ਹੀਦ ਹੋ ਚੁੱਕੇ ਸਨ ਤੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਵੇਲੇ ਅਨੰਦਪੁਰ ਸਾਹਿਬ ਬਿਰਾਜਮਾਨ ਸਨ। ਰਾਜਾ ਰਤਨ ਰਾਏ ਨੇ ਇੱਥੋਂ ਇੱਕ ਪ੍ਰਸਾਦੀ ਹਾਥੀ, ਚੰਦਨ ਦੀ ਚੌਕੀ, ਪੰਜਕਲਾ ਸ਼ਸਤਰ, ਹੀਰੇ ਜਵਾਹਰਾਤ ਲੈ ਕੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਨੰਦਪੁਰ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਨੂੰ ਜਾ ਕੇ ਭੇਟਾ ਦਿੱਤਾ ਸੀ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਪਹਿਲਾ ਜਿਹੜਾ ਜੰਗ ਹੋਇਆ ਸੀ, ਉਹ ਹਾਥੀ ਕਰਕੇ ਹੋਇਆ ਸੀ, ਕਿਉਂਕਿ ਹਾਥੀ ਇੱਕ ਬਹੁਤ ਸੁੰਦਰ ਸੀ, ਪ੍ਰਸਾਦੀ ਹਾਥੀ। ਉਹ ਲੱਖਾਂ ਕਰੋੜਾਂ ਵਿੱਚ ਇੱਕ ਪੈਦਾ ਹੁੰਦਾ ਹੈ ਪ੍ਰਸਾਦੀ ਹਾਥੀ। ਉਹਦੇ ਮਾਥੇ ਤੋਂ ਲੈ ਕੇ ਉਹਦੀ ਪੂਛ ਤੱਕ ਬਿਲਕੁਲ ਬਲੈਕ ਸੀ ਤੇ ਉਹਦਾ ਰੰਗ ਬਿਲਕੁਲ ਚਿੱਟਾ ਸੀ। ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹਾਥੀ ਨੇ ਪਾਣੀ ਲਿਆ ਕੇ ਗੁਰੂ ਸਾਹਿਬ ਜੀ ਦਾ ਪੈਰ ਧੋਂਦੇ ਸਨ, ਗੁਰੂ ਸਾਹਿਬ ਜੀ ਉੱਤੇ ਚੌਰ ਵੀ ਕਰਦੇ ਸਨ। ਜਦੋਂ ਗੁਰੂ ਸਾਹਿਬ ਤੀਰ ਕਮਾਨ ਜਦੋਂ ਚੜ੍ਹਦੇ ਸੀ, ਉਹ ਚੁੱਕ ਕੇ ਲੈ ਕੇ ਆਉਂਦੇ ਸਨ। ਇੰਨਾ ਕੁਝ ਸਿਖਾਇਆ ਗਿਆ ਸੀ ਹਾਥੀ ਨੂੰ। ਰਾਜਾ ਭੀਮ ਚੰਦ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਬੜੇ ਸੋਹਣਾ ਬੜੇ ਸੋਹਣੇ ਕੀਮਤੀ ਬੜੇ ਹਾਥੀ ਹਨ। ਅਸੀਂ ਜਦੋਂ ਮੁੰਡਾ ਦਾ ਰਿਸ਼ਤਾ ਕਰਾਂਗੇ ਤੇ ਗੁਰੂ ਸਾਹਿਬ ਕੋਲੋਂ ਇਹ ਹਾਥੀ ਜਿਹੜਾ ਹੈ ਉਹ ਅਸੀਂ ਮੰਗ ਲਾਂਗੇ, ਫਿਰ ਵਾਪਸ ਨਹੀਂ ਦੇਣਾ ਗੁਰੂ ਸਾਹਿਬ। ਰਾਜਾ ਭੀਮ ਚੰਦ ਨੇ ਆਪਣੇ ਮੰਤਰੀ ਨੂੰ ਭੇਜਿਆ, ਜਾ ਗੁਰੂ ਸਾਹਿਬ ਕੋਲੋਂ ਹਾਥੀ ਮੰਗ ਕੇ ਲਿਆ। ਦੀਵਾਨ ਲੱਗਾ ਹੋਇਆ ਸੀ ਤੇ ਮੰਤਰੀ ਨੂੰ ਭੇਜਿਆ ਰਾਜਾ ਭੀਮ ਚੰਦ ਕਿ ਜਾ ਗੁਰੂ ਸਾਹਿਬ ਕੋਲੋਂ ਹਾਥੀ ਮੰਗ ਕੇ ਲਿਆਓ। ਤੇ ਗੁਰੂ ਸਾਹਿਬ ਬਿਰਾਜਮਾਨ ਸਨ ਤੇ ਮੰਤਰੀ ਆ ਕੇ ਬੇਨਤੀ ਕੀਤੀ, ਹੈ ਸਤਿਗੁਰੂ, ਰਾਜਾ ਭੀਮ ਚੰਦ ਲੜਕੇ ਦਾ ਰਿਸ਼ਤਾ ਹੋ ਚੁੱਕੇ ਹਨ, ਕੱਲ੍ਹ ਉਹਨਾਂ ਦਾ ਆਨੰਦ ਕਾਜ ਹੈ, ਸ਼ਾਦੀ ਹੈ, ਬਰਾਤ ਵਾਸਤੇ ਇਹ ਹਾਥੀ ਮੰਗ ਰਹੇ ਨੇ। ਗੁਰੂ ਸਾਹਿਬ ਨੇ ਕਿਹਾ, ਭਾਈ ਇਹ ਸੰਗਤ ਦਾ ਚੀਜ਼ ਹੈ, ਜੇ ਸੰਗਤ ਹੁਕਮ ਦੇਗਾ ਤਾਂ ਅਸੀਂ ਤੁਹਾਨੂੰ ਹਾਥੀ ਦੇ ਦੇਵਾਂਗੇ। ਜਦੋਂ ਗੁਰੂ ਸਾਹਿਬ ਨੇ ਸੰਗਤ ਨੂੰ ਪੁੱਛਿਆ ਕਿ ਭਾਈ ਰਾਜਾ ਭੀਮ ਚੰਦ ਦਾ ਲੜਕੇ ਰਿਸ਼ਤਾ ਹੋ ਚੁੱਕੇ ਹਨ, ਕੱਲ੍ਹ ਉਹਨਾਂ ਦਾ ਆਨੰਦ ਕਾਰਜ ਹੈ, ਬਰਾਤ ਵਾਸਤੇ ਹਾਥੀ ਮੰਗ ਰਹੇ, ਤੇ ਸੰਗਤਾਂ ਨੇ ਮਨਾ ਕਰ ਦਿੱਤੀ, ਗੁਰੂ ਸਾਹਿਬ ਹਾਥੀ ਨਹੀਂ ਦੇਣਾ, ਕਿਉਂਕਿ ਰਾਜਾ ਭੀਮ ਚੰਦ ਜਿਹੜਾ ਹੈ ਇਹ ਬੇਈਮਾਨ ਹੈ, ਸ਼ੈਤਾਨ ਹੈ, ਇਹਨਾਂ ਨੇ ਹਾਥੀ ਫਿਰ ਮੋੜਨਾ ਨਹੀਂ। ਇਸ ਕਰਕੇ ਗੁਰੂ ਸਾਹਿਬ ਨੇ ਹਾਥੀ ਦੇਣਾ ਮਨਾ ਕਰ ਦਿੱਤੀ। ਸੋ ਸਾਧ ਸੰਗਤ ਜੀ, ਇਹ ਇੱਥੋਂ ਦਾ ਇਤਿਹਾਸ ਹੈ। ਇੱਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਹੱਥ ਕਿਸ ਗੁਰੂ ਗ੍ਰੰਥ ਸਾਹਿਬ, ਜੋ ਗੁਰੂ ਸਾਹਿਬ ਨੇ ਮੂਲ ਮੰਤਰ ਲਿਖਿਆ ਹੈ, ਆਪ ਜੀ ਪ੍ਰਸਾਦ ਲੈਣ ਤੋਂ ਬਾਅਦ ਆਪ ਜੀ ਦਰਸ਼ਨ ਕਰ ਸਕਦੇ ਹੋ। ਸੋ ਇੰਨੀ ਕੁ ਸੇਵਾ ਪ੍ਰਵਾਨ ਗੁਰਦਾਸ ਵੱਲੋਂ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ। ਸਾਧ ਸੰਗਤ ਖਿਮਾ ਦਾ ਜਾਚਕ ਹੈ, ਇੰਨੀ ਕੁ ਸੇਵਾ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।